Punjab ਦੇ ਕਿਸਾਨਾਂ ਨੂੰ ਰਵਾਇਤੀ ਫਸਲੀ ਚੱਕਰ ਤੋਂ ਹਟ ਕੇ ਕੁਝ ਵੱਖਰਾ ਕਰਨ ਦੀ ਚਾਹਤ ਰੱਖਣ ਵਾਲੇ ਕਿਸਾਨਾਂ ਦੀ ਸੂਚੀ ਵਿੱਚ Faridkot ਦੇ ਕਿਸਾਨ ਪ੍ਰਦੀਪ ਸਿੰਘ ਦਾ ਨਾਮ ਸ਼ਾਮਿਲ ਹੈ। ਪਿੰਡ ਮਾਨੀ ਸਿੰਘ ਵਾਲਾ ਦੇ ਕਿਸਾਨ ਪ੍ਰਦੀਪ ਸਿੰਘ ਨੇ ਆਪਣੀ ਮਿਹਨਤ ਦੇ ਨਾਲ ਸਾਬਿਤ ਕੀਤਾ ਹੈ ਕਿ ਚੰਗੀ ਸੂਝ-ਬੂਝ ਅਤੇ ਕੁਝ ਵੱਖਰੇ ਕਰਨ ਦੀ ਹਿੰਮਤ ਨਾਲ ਖੇਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾ ਸਕਦੀ ਹੈ। ਪ੍ਰਦੀਪ ਸਿੰਘ ਨੇ ਆਪਣੇ 5 ਕਨਾਲ ਖੇਤਾਂ ਵਿੱਚ ਟਰਾਇਲ ਦੇ ਵਜੋਂ ਵਿਦੇਸ਼ੀ ਫਲ Strawberry ਦੀ ਖੇਤੀ ਕਰਨੀ ਸ਼ੁਰੂ ਕੀਤੀ ਸੀ। ਸ਼ੁਰੂਆਤੀ ਦੌਰ ਵਿੱਚ ਹਜ਼ਾਰਾਂ ਦਾ ਮੁਨਾਫਾ ਹੋਇਆ। ਹੌਲੀ-ਹੌਲੀ Strawberry ਦੀ ਇਹ ਖੇਤੀ 1 ਏਕੜ ਤੱਕ ਪਹੁੰਚ ਗਈ ਅਤੇ ਅੱਜ ਪ੍ਰਦੀਪ ਸਿੰਘ Strawberry ਦੀ ਖੇਤੀ ਵਿੱਚੋਂ ਲੱਖਾਂ ਦਾ ਮੁਨਾਫਾ ਕਮਾ ਰਿਹਾ ਹੈ। ਪ੍ਰਦੀਪ ਸਿੰਘ ਦਾ ਕਹਿਣਾ ਹੈ ਕਿ Strawberry ਦੀ ਖੇਤੀ ਤੇ ਖਰਚਾ ਤਾਂ ਜ਼ਰੂਰ ਵੱਧ ਆਉਂਦਾ ਹੈ, ਪਰ ਆਮਦਨ ਕਣਕ ਅਤੇ ਝੋਨੇ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਪ੍ਰਦੀਪ ਸਿੰਘ ਮੁਤਾਬਿਕ ਉਹ ਆਪ Strawberry ਫਲ ਨੂੰ ਮੰਡੀਆਂ ਤੱਕ ਲੈ ਕੇ ਜਾਂਦੇ ਨੇ ਤੇ ਇਹਨਾਂ ਦੀ Strawberry ਹੱਥੋਂ ਹੱਥ ਵਿਕ ਜਾਂਦੀ ਹੈ।
ਪਹਿਲਾਂ ਜਿਵੇਂ ਪੁਰਾਣਾ ਬਜ਼ੁਰਗਾਂ ਤੋਂ ਚੱਲੇ ਆਉਂਦੇ ਸੀ, ਕਣਕ ਝੋਨਾ ਖੇਤੀ ਕਰੀ ਜਾਂਦੇ ਸੀਗੇ, ਡੈਡੀ ਹੋਰੀ ਵੀ ਕਰੀ ਜਾਂਦੇ ਆ ਕਣਕ ਝੋਨਾ, ਕਣਕ ਝੋਨਾ ਵਿੱਚ ਮੂੰਗੀ ਲਾ ਲੈਂਦੇ ਆ। ਅਤੇ ਪਰ ਉਸ ਤੋਂ ਹਟ ਕੇ ਆਖਿਆ ਵੀ ਇਹ ਇਕੱਲੀ ਰੋਟੀ ਪੂਰੀ ਆਉਂਦੀ ਹੈ, ਕੋਈ ਵੱਡੇ ਸ਼ੌਂਕ ਨਹੀਂ ਪੂਰੇ ਹੁੰਦੇ। ਹੁਣ ਆਪਾਂ ਨੂੰ 2 ਸਾਲ ਹੋ ਗਏ Strawberry ਦੀ ਖੇਤੀ ਕਰਦੇ ਆ। ਇਸ ਟਾਈਮ 'ਤੇ ਆਪਾਂ 1 ਏਕੜ ਕਰ ਰਹੇ ਹਾਂ ਜੀ, 8 ਕਨਾਲਾਂ। Strawberry ਦੀ ਖੇਤੀ ਮਹਿੰਗੀ ਜ਼ਰੂਰ ਹੈ, ਬਹੁਤ ਮਹਿੰਗੀ ਹੈ, ਕਾਫੀ ਲਾਗਤ ਹੈ, ਘਰੋਂ ਖਰਚਾ ਬਹੁਤ ਕਰਨਾ ਪੈਂਦਾ ਅਤੇ ਤਕਰੀਬਨ 7 ਲੱਖ ਦੇ ਕਰੀਬ ਖਰਚਾ ਆ ਜਾਂਦਾ ਜੀ। ਅਤੇ ਆਮਦਨ ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ 6 ਮਹੀਨਿਆਂ ਦਾ ਜਿਹੜੀ ਕਮਾਈ ਹੈ 3 ਤੋਂ 4 ਲੱਖ ਰੁਪਈਆ ਛੱਡ ਜਾਂਦੀ ਹੈ। ਮੰਡੀ ਦੀ ਗੱਲ ਕਰੀਏ ਜੀ, ਮੰਡੀ ਜੇ ਤਾਂ ਆਪਾਂ ਹਿਸਾਬ ਨਾਲ ਲਾਈ ਹੋਊਗੀ ਤਾਂ ਬਾਈ ਫਿਰ ਤਾਂ ਮੰਡੀਕਰਨ 'ਤੇ ਕੋਈ ਪ੍ਰੋਬਲਮ ਨਹੀਂ ਗੀ, ਸਹੀ ਹੈ ਸਾਰਾ ਕੁਝ। ਉਹਨਾਂ ਕੁ ਮਾਲ ਜਾਂਦਾ, ਉਹਨਾਂ ਕੁ ਅੱਗੇ ਵਿਕ ਜਾਂਦਾ ਜੀ। ਉਹਨਾਂ ਦੀ ਮੰਗ ਬਹੁਤ ਰਹਿੰਦੀ ਹੈ ਵੀ Strawberry ਭੇਜ ਦਿਓ ਸਾਨੂੰ, 10 ਡੱਬੇ ਭੇਜ ਦਿਓ, 20 ਭੇਜ ਦਿਓ।
ਕਿਸਾਨ ਪ੍ਰਦੀਪ ਸਿੰਘ ਦੇ ਇਸ ਸਫ਼ਰ ਵਿੱਚ ਉਹਨਾਂ ਦੀ ਧਰਮ ਪਤਨੀ ਪੂਰਾ ਪੂਰਾ ਸਾਥ ਦੇ ਰਹੇ ਨੇ ਅਤੇ ਉਹ ਵੀ ਆਪਣੇ ਪਤੀ ਦੇ ਨਾਲ ਖੇਤਾਂ ਵਿੱਚ ਕੰਮ ਕਰਦੇ ਨੇ।
ਪਿਛਲੇ ਸਾਲ ਅਸੀਂ ਥੋੜ੍ਹਾ ਟਾਈਮ ਥੋੜ੍ਹੀ ਲਾਈ ਸੀਗੀ, ਸਾਨੂੰ ਐ ਸੀਗਾ ਵੀ ਕਿਤੇ ਲੋਸ ਨਾ ਹੋ ਜੇ, ਅਤੇ ਪਰ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਵੀਰ ਜੀ। ਰਿਜ਼ਲਟ ਵਧੀਆ ਮਿਲਣ ਨਾਲ ਅਸੀਂ ਇੱਕੀ ਵਾਰ ਥੋੜ੍ਹਾ ਜਿਹਾ ਵਧਾਇਆ ਕੰਮ ਅਤੇ ਪਰ ਸਾਨੂੰ ਤਾਂ ਬਹੁਤ ਵਧੀਆ ਲੱਗੀ ਵੀਰ ਜੀ ਇਹ ਖੇਤੀ, ਕਿਉਂਕਿ ਕਣਕ ਝੋਨੇ 'ਚ ਵੀਰ ਜੀ ਇਕੱਲੇ ਜੈਂਟਸ ਕੰਮ ਕਰਦੇ ਆ। ਇਹ Strawberry ਦੀ ਖੇਤੀ ਇਸ ਤਰ੍ਹਾਂ ਦੀ ਹੈ, ਅਸੀਂ ਆਪਦੇ ਫਾਰਮ 'ਤੇ 5-6 ਘਰਾਂ ਨੂੰ ਵੀ ਰੋਜ਼ਗਾਰ ਦਿੱਤਾ ਹੋਇਆ ਅਤੇ ਕੁਛ ਅਸੀਂ ਨਾਲ ਆਪ ਇਹਨਾਂ ਨੇ ਜਦੋਂ ਸ਼ੁਰੂ ਤੋਂ ਅਸੀਂ ਕੰਮ ਸ਼ੁਰੂ ਕਰਨਾ ਸੀ ਵੀਰ ਜੀ, ਇਹਨਾਂ ਦੀ ਇੱਕ ਹੀ ਸਵਾਲ ਸੀਗਾ ਮੇਰੇ ਹਸਬੈਂਡ ਦਾ ਵੀ ਜੇ ਤੁਸੀਂ ਸਾਥ ਦਿਓਗੇ, ਸਾਡੇ ਨਾਲ ਲੱਗੋਗੇ ਤਾਂ ਆਪਾਂ ਕੰਮ ਕਰਨ ਜਾ ਰਹੇ ਹਾਂ। ਅਸੀਂ ਵੀ ਵੀਰ ਜੀ ਇਹਨਾਂ ਦਾ ਹੌਸਲਾ ਵਧਾਇਆ ਵੀ ਜ਼ਰੂਰ ਚੱਲਾਂਗੇ, ਕਿਉਂਕਿ ਆਪਾਂ ਜੱਟਾਂ ਜ਼ਿਮੀਂਦਾਰਾਂ ਦੀਆਂ ਧੀਆਂ ਹੈਗੀਆਂ ਵੀਰ ਜੀ, ਖੇਤਾਂ ਵਿੱਚ ਨਾਲ ਕੰਮ ਕਰਾਂਗੇ ਮੋਢੇ ਨਾਲ ਮੋਢਾ ਜੋੜ ਕੇ, ਫੇਰ ਹੀ ਆਪਾਂ ਪ੍ਰਫੁੱਲਤ ਹੋ ਸਕਦੇ ਹਾਂ।
ਸੂਬੇ ਦੀ ਲੀਹੋਂ ਉਤਰੀ ਖੇਤੀ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਪੰਜਾਬ ਦੇ ਬਾਕੀ ਕਿਸਾਨਾਂ ਨੂੰ ਵੀ ਪ੍ਰਦੀਪ ਸਿੰਘ ਤੋਂ ਸੇਧ ਲੈਣ ਦੀ ਜ਼ਰੂਰਤ ਹੈ, ਤਾਂ ਜੋ ਪੰਜਾਬ ਦੀ ਖੇਤੀ ਨੂੰ ਬਚਾਇਆ ਜਾ ਸਕੇ। Amandeep Lucky, PTC News, Faridkot.